ਜਿਸ ਤਰੀਕੇ ਦੇ ਨਾਲ ਕੜਾਕੇ ਦੀ ਠੰਡ ਆਪਣਾ ਕਹਿਰ ਬਰਪਾਉਣਾ ਸ਼ੁਰੂ ਕਰ ਚੁੱਕੀ ਹੈ, ਅਜਿਹੇ 'ਚ ਜੋ ਲੋਕ ਬੇਸਹਾਰਾ ਹੁੰਦੇ ਨੇ, ਯਾਨੀ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਜੋ ਰੋਡ ਫੁੱਟਪਾਥਾਂ ਉੱਤੇ, ਰੇਲਵੇ ਸਟੇਸ਼ਨਾਂ ਦੇ ਬਾਹਰ ਖੁੱਲ੍ਹੇ ਅਸਮਾਨੀ ਰਾਤ ਗੁਜ਼ਾਰਨ ਨੂੰ ਮਜਬੂਰ ਹੁੰਦੇ ਨੇ, ਅਜਿਹੇ ਲੋਕਾਂ ਦੇ ਲਈ ਮੁੜ ਤੋਂ Dera Sacha Sauda ਦੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਮਸੀਹਾ ਬਣ ਕੇ ਸਾਹਮਣੇ ਆਈ ਹੈ। ਜੀ ਹਾਂ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ Rajasthan ਦੇ ਬਲਾਕ ਸ਼੍ਰੀ ਗੰਗਾਨਗਰ ਦੀਆਂ ਹਨ, ਜਿੱਥੇ ਕਿ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੇਵਾਦਾਰਾਂ ਨੇ ਮਿਲ ਕੇ ਸ਼ਹਿਰ ਦੀ ਝੁੱਗੀ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ ਅਤੇ ਲੋੜਵੰਦ ਜੋ ਲੋਕ ਖੁੱਲ੍ਹੇ ਅਸਮਾਨੀ ਰਾਤਾਂ ਗੁਜ਼ਾਰਨ ਦੇ ਲਈ ਮਜਬੂਰ ਹੁੰਦੇ ਨੇ, ਉਹਨਾਂ ਦੇ ਲਈ ਹੱਡ ਚੀਰਵੀਂ ਠੰਡ ਦੇ ਵਿੱਚ ਗਰਮ ਕੱਪੜੇ ਅਤੇ ਟੋਪੀਆਂ, ਜਰਾਬਾਂ, ਸ਼ੋਲ, ਕੰਬਲ ਵਿਤਰਿਤ ਕਰਕੇ ਇਨਸਾਨੀਅਤ ਦਾ ਫਰਜ਼ ਅਦਾ ਕੀਤਾ ਹੈ। Dera Sacha Sauda ਦੇ ਸੇਵਾਦਾਰਾਂ ਦੀ ਇਸ ਨੇਕ ਪਹਿਲ ਨੂੰ ਦੇਖਦਿਆਂ ਹੋਇਆਂ ਸ਼ਹਿਰ ਵਾਸੀਆਂ ਨੇ ਅਤੇ ਸਮਾਜਿਕ ਲੋਕਾਂ ਨੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਅਤੇ Dera Sacha Sauda ਦਰਬਾਰ ਦੀ ਭਰਪੂਰ ਸ਼ਲਾਘਾ ਕੀਤੀ ਹੈ। ਤਾਂ ਵਾਕਈ Dera Sacha Sauda ਦੇ ਸੇਵਾਦਾਰਾਂ ਵੱਲੋਂ ਪੇਸ਼ ਕੀਤੀ ਗਈ ਇਸ ਪਹਿਲ ਕਦਮੀ ਦੀ ਸੱਚ ਕਹੂੰ ਪਰਿਵਾਰ ਵੀ ਸ਼ਲਾਘਾ ਕਰਦਾ ਹੈ, ਕਿਉਂਕਿ ਇਸ ਘੋਰ ਕਲਯੁਗ ਦੇ ਵਿੱਚ ਜਿੱਥੇ ਲੋਕ ਕਹਿਰ ਭਾਰੀ ਸਰਦੀ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਰਜਾਈਆਂ ਵਿੱਚ ਦੁਬਕੇ ਬੈਠਦੇ ਹਨ, ਲੇਕਿਨ ਅਜਿਹੇ ਮੌਸਮ ਦੀ ਪਰਵਾਹ ਨਾ ਕਰਦਿਆਂ ਹੋਇਆਂ ਵੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਭਾਈ ਭੈਣ ਇਹ ਸੜਕਾਂ ਉੱਤੇ ਉਤਰ ਕੇ ਜੋ ਬੇਸਹਾਰਾ ਲੋਕ ਹੁੰਦੇ ਹਨ, ਲੋੜਵੰਦ ਲੋਕਾਂ ਦੇ ਲਈ ਗਰਮ ਕੱਪੜੇ ਵੰਡ ਕੇ ਉਹਨਾਂ ਨੂੰ ਸਰਦੀ ਚੋਂ ਬਚਾਉਣ ਦੇ ਲਈ ਇੱਕ ਇਨਸਾਨੀਅਤ ਦਾ ਫਰਜ਼ ਅਦਾ ਕਰਕੇ ਬਹੁਤ ਵੱਡਾ ਇੱਕ ਪਰਉਪਕਾਰ ਕਰ ਰਹੇ ਨੇ ਅਤੇ ਸਮਾਜ ਨੂੰ, ਲੋਕਾਂ ਨੂੰ ਵੀ ਇਹਨਾਂ ਤਸਵੀਰਾਂ ਤੋਂ ਸੇਧ ਲੈਣ ਦੀ ਲੋੜ ਹੈ। ਅਗਰ ਪਰਮਾਤਮਾ ਨੇ ਸਾਨੂੰ ਚੰਗਾ ਦੇ ਰੱਖਿਆ ਤਾਂ ਅਜਿਹੇ 'ਚ ਸਾਨੂੰ ਇਸ ਤਰੀਕੇ ਦੇ ਬੇਸਹਾਰਾ ਲੋਕਾਂ ਦੀ ਇੰਜ ਸਹਾਇਤਾ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਲੋਕਾਂ ਦੇ ਕੰਮ ਆਉਣਾ ਹੀ ਸਭ ਤੋਂ ਵੱਡੀ ਜ਼ਿੰਦਗੀ ਦਾ ਆਧਾਰ ਹੁੰਦਾ। ਉਸੇ ਆਧਾਰ ਨੂੰ ਅੱਜ Dera Sacha Sauda ਦੇ ਸ਼ਰਧਾਲੂਆਂ ਵੱਲੋਂ ਸੜਕ ਤੇ ਉਤਰ ਕੇ ਸਰਦੀ ਦੇ ਮੌਸਮ ਦੇ ਵਿੱਚ ਰਾਤ ਨੂੰ ਜੋ ਬਿਨਾਂ ਮੋਟੇ ਕੱਪੜਿਆਂ ਤੋਂ ਰਾਤਾਂ ਗੁਜ਼ਾਰਦੇ ਨੇ, ਉਹਨਾਂ ਨੂੰ ਗਰਮ ਵਸਤਰ ਵੰਡ ਕੇ ਇਹ ਨੇਕ ਕਾਰਜ ਕੀਤਾ ਹੈ। ਇਸ ਨੇਕ ਕਾਰਜ ਦੇ ਵਿੱਚ ਸ਼੍ਰੀ ਗੰਗਾਨਗਰ ਦੇ MAGIT wing ਦੇ ਸੇਵਾਦਾਰ ਸਣੇ ਹੋਰ ਵੱਖ-ਵੱਖ ਸਮਿਤੀਆਂ ਦੇ ਸੇਵਾਦਾਰ ਅਤੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਮੈਂਬਰ ਮੌਜੂਦ ਸਨ। ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ, ਸ਼ੇਅਰ ਕਰੋ।